ਰਾਮਲੀਲਾ ਨੂੰ ਲੈ ਕੇ ਕੀ ਪ੍ਰਗੰਧੀ ਰਹੀ ਹੈ ਇਨਫੋਰਮੇਸ਼ਨ ਵਾਰੀ ਜਾਣਕਾਰੀ। ਰਾਮਲੀਲਾ ਜੀ ਜਿਹੜੀਆਂ ਤਿਆਰੀਆਂ ਆ ਮੇਰੇ ਨਾਲ ਮੇਰਾ ਅਜੀਜ ਮੋਤਕੁੰਦਰਾ ਜੀ ਚੇਅਰਮੈਨ ਸਾਹਿਬ ਆ ਜਿਹੜੇ ਸਾਡੇ ਸਰਵਤਕਾਰੀ ਸਭਾ ਦੇ ਤੇ ਮੈਂ ਅਸੀਂ ਦੋਹੇ ਜੇ ਨੇ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਹੈਗਾ ਇਹ ਕੰਮ ਕਰ ਰਹੇ ਆ। ਰਾਮਲੀਲਾ ਜਿਹੜੀ ਹੈਗੀ ਆ ਹਰੇਕ ਤਰ੍ਹਾਂ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ 20 ਤਰੀਕ ਤੋਂ ਲੈ ਕੇ ਇੱਕ ਤਰੀਕ ਤੱਕ ਖੇਡੀ ਜਾਊਗੀ RAM ਭਗਵਾਨ ਦਾ ਜੋ ਇਸਤੀਆਂ ਸਾਰੀ ਦੱਸੀ ਜਾਊਗੀ ਇਹਦੇ ਵਿੱਚ ਔਰ ਬਹੁਤ ਉਤਸ਼ਾਹ ਦੇ ਨਾਲ ਲੋਕ ਜਿਹੜੇ ਆ ਇਹ RAMਲੀਲਾ ਗਰਾਉਂਡ RAMਲੀਲਾ ਗਰਾਉਂਡ ਦੇ ਵਿੱਚ RAMਲੀਲਾ ਨੂੰ ਦੇਖਣ ਆਣਨੇ ਆ ਆਣਨੇ ਆ ਔਰ ਤੁਸੀਂ ਦੇਖਿਆ ਹੋਊਗਾ ਤੁਹਾਡੇ ਸਾਹਮਣੇ ਗਰਾਉਂਡ ਦੀਆਂ ਜਿਹੜੀਆਂ ਹੈ ਕਿ ਆ ਫੁੱਲ ਤਿਆਰੀਆਂ ਚੱਲ ਰਹੀਆਂ ਆ ਔਰ ਕਿਸੇ ਕਿਸਮ ਦੀ ਕੋਈ ਇੱਥੇ ਘਾਟ ਨਹੀਂ ਰਹਿਣ ਦੇਵਾਂਗੇ ਅੱਜ ਜਿਹੜੇ ਚੰਡੋਲ ਆ ਉਹ ਵੀ ਅੱਜ ਪਹੁੰਚ ਰਿਹਾ ਦੁਪਹਿਰ ਤੱਕ ਸਾਰੇ ਬੱਚਿਆਂ ਨੂੰ ਸ਼ਹਿਰ ਵਾਸੀਆਂ ਨੂੰ ਝੂਟਰ ਦੇ ਵਾਸਤੇ ਮਨੋਰੰਜਨ ਦੇ ਵਾਸਤੇ ਜਿਹੜੇ ਚੰਡੋਲ ਆ ਉਹ ਵੀ ਆ ਰਹੇ ਨੇ ਔਰ ਬੜੇ ਵਧੀਆ ਤਰੀਕੇ ਦੇ ਨਾਲ ਜਿਹੜੀ ਹੈਗੀ ਆ ਉਹ ਰਾਮਲੀਲਾ ਕਰਵਾਈ ਜਾਵੇਗੀ ਜੀ ਕੀ ਕੁਝ ਨਵਾਂ ਦਿਖਾਇਆ ਜਾਊਗਾ ਇਸ ਵਾਰ ਰਾਮਲੀਲਾ ਦੇ ਵਿੱਚ ਕੋਈ ਰਾਮਲੀਲਾ ਦੇ ਵਿੱਚ ਇੱਕ ਤਾਂ ਕਈ ਰੋਲ ਆ ਜੀ ਜਿਹੜੇ ਇਸ ਵਾਰ ਵਧੀਆ ਤਰੀਕੇ ਨਾਲ ਨਵੇਂ ਦਿਖਾਏ ਜਾਣਗੇ ਜੀ ਉਹ ਦਾ ਨਾ ਕੀ ਔਰ ਲੋਕਲ ਬੱਚਿਆਂ ਨੇ ਜਿਹੜੀ ਹੈਗੀ ਆ ਉਹ ਰਾਮਲੀਲਾ ਕਰਨੀ ਆ ਔਰ ਲੋਕਾਂ ਨੂੰ ਉਤਸ਼ਾਹ ਆ ਪੇਰਾਂ ਨੂੰ ਦੇਖਣ ਲਈ ਅਸੀਂ ਹਮੋ ਮਾ ਕੇ ਉੱਥੇ ਪਹੁੰਚੀਏ ਤੇ ਇਹ ਰੌਣਕ ਨੂੰ ਵਧਾਈਏ ਅਸੀਂ ਕੀ ਟਾਈਮਿੰਗ ਰਹਿਣ ਵਾਲੀ ਆ ਜਿਹੜੀ ਸਟਾਰਟਿੰਗ ਰਹਿਣ ਵਾਲੀ ਸਟਾਰਟਿੰਗ ਅਸੀਂ ਰੱਖੀ ਆ ਜੀ 9 ਤੋਂ ਲੈ ਕੇ ਤਕਰੀਬਨ 12 12:30 ਵਜੇ ਤੱਕ ਜੀ 11:00 ਵਜੇ ਤੱਕ ਕਿਉਂਕਿ ਬੱਚਿਆਂ ਦੇ ਪੇਪਰ ਵੀ ਆ RAM nal ਬੱਚਾ ਕਹਿੰਦਾ ਵੀ 9 ਵਜੇ ਤੋਂ ਵਿਲੇ ਹੋ ਕੇ ਸ਼ਹਿਰ ਵਾਸੀ ਮੇਰੇ ਦੁਕਾਨਦਾਰ ਵੀਰ ਉਹ ਸਾਰੇ ਹੈਗਾ ਆ ਉਹ ਤਾਂ ਕਿ ਇੱਥੇ ਪਹੁੰਚ ਸਕਦੇ ਨੇ 9 ਤੋਂ 12 ਚੰਡੋਲ ਵਿੱਚ ਊੜਸਾ ਦੇਲੇ ਸਾਰਾ ਕੁਝ ਰਾਮਾਇਣ ਵੀ ਦੇਖ ਸਕਦੇ ਨੇ ਸਾਡੀ ਉਹਦਾ ਨਕੀ। ਸ਼ਹਿਰ ਵਿੱਚ ਕੋਈ ਖਾਸਤਾਇਤ। ਸਨਾਹ ਸ਼ਹਿਰ ਵਿੱਚ ਚਲੋ ਇਸ ਲਈ ਆ ਜੀ। ਪਈ ਹੋਮਾਵਾ ਕੇ ਕੱਲ ਤੋਂ ਦਸਹਰਾ ਗਰਾਊਂਡ ਦੇ ਵਿੱਚ ਪਹੁੰਚੋ ਝੂਲਿਆਂ ਦਾ ਆਨੰਦ ਮਾਣੋ। ਰਾਮਲੀਲਾ ਗਰਾਊਂਡ ਦੇ ਵਿੱਚ ਆ ਕੇ ਜੋ ਮੰਚਨ ਦਿਖਾ ਰਹੇ ਆ ਭਗਵਾਨ ਸ਼੍ਰੀ ਰਾਮ ਜੀ ਦਾ ਜੀਵਨੀ ਦੇ ਉੱਪਰ ਉਹ ਸਾਰਾ ਬੜੇ ਤਰੀਕੇ ਦੇ ਨਾਲ ਆ ਕੇ ਦੇਖਣ ਇਹ ਹੀ ਉਹਨਾਂ ਨੇ ਅਪੀਲ ਹੈ ਕਿ ਹੋਮਾਵਾ ਕੇ ਇਸ ਜਿਹੜੀ ਰਾਮਲੀਲਾ ਦੀ ਰੌਣਕ ਨੂੰ ਵਿਦਾਨ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਸੱਦਾ ਦਿੱਤਾ ਜਾਂਦਾ ਹੈ ਕਿ ਇਸ ਗਰਾਊਂਡ ਦੇ ਵਿੱਚ ਪਹੁੰਚ ਕੇ ਮਾਨ ਜਿਹੜਾ ਹੈਗਾ ਭਦੌਣ ਰਾਮ ਜੀ ਇੱਥੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ ਨੇ ਰਾਮਲੀਲਾ ਦੀ ਚੱਲ ਰਹੀਆਂ ਮੈਂ ਪਹਿਲਾਂ ਤਾਂ ਸਾਰੀਆਂ ਜਿੰਮੀਆਂ ਤਿਆਰੀਆਂ ਉਹਨਾਂ ਦਾ ਜੋ ਇਹ ਜਿੰਨੀ ਵੀ ਤਿਆਰੀ ਚੱਲ ਰਹੀ ਆ ਉਹ ਸਾਰੀ ਸੂਰ ਸਾਹਿਬ ਨੇ ਕੀਤੀ ਆ ਕਿਉਂਕਿ ਮੇਰਾ ਤਾਂ ਮੈਨੂੰ ਤੁਹਾਨੂੰ ਪਤਾ ਕਿ ਮੇਰੇ ਕੋਲ ਸਮੇਂ ਦੀ ਘਾਟ ਕਰਕੇ ਮਨੂ ਦਾ ਮੈਂ ਤਾਂ ਇੱਕ ਇਹਨਾਂ ਦਾ ਜਿਵੇਂ ਇਹਨਾਂ ਨੇ ਕਿਹਾ ਕਿ ਮੋਢੇ ਨਾਲ ਮੋਢੇ ਜੋੜਨ ਵਾਲੀ ਗੱਲ ਆ ਜਿੰਨਾ ਇਹਦਾ ਕ੍ਰੈਡਿਟ ਜਾਂਦਾ ਸਾਰਾ ਇਹਨਾਂ ਨੂੰ ਜਾਂਦਾ ਕਿਉਂਕਿ ਐਨੇ ਬਿਜ਼ੀ ਹੋਮ ਦੇ باوجود ਵੀ ਇਹਨਾਂ ਨੇ ਜੋ ਇਹ ਪ੍ਰਥਾ ਕਿੰਨੇ ਸਾਲਾਂ ਤੋਂ ਇਹ ਨਿਭਾ ਰਹੇ ਨੇ ਆਪਣੀ ਡਿਊਟੀ ਔਰ ਇਸ ਸਾਲ ਵੀ ਉਦੋਂ ਵੱਧ ਇਹਨਾਂ ਨੇ ਵੱਧ ਚੜ ਕੇ ਇਹਦੀ ਵਿਹਾਸਲ ਸ਼ੁਰੂ ਕਰਾਨ ਤੋਂ ਲੈ ਕੇ ਹੁਣ ਤੱਕ ਦਾ ਜੋ ਵੀ ਇੰਤਜ਼ਾਮ ਆ ਸਾਰਾ ਇਹਨਾਂ ਦੀ ਰਹਿਨਮਾਈ ਚ ਹੋਇਆ ਸੋ ਮੈਂ ਤਾਂ ਸ਼ਹਿਰ ਨਿਵਾਸੀਆਂ ਨੂੰ ਹੀ ਅਪੀਲ ਕਰੂੰਗਾ ਕਿ ਇਹ ਜੋ ਰਾਮ ਰੀਲਾ ਦਾ ਮੰਚਾ ਨਾ ਇਹ ਸਾਡੇ ਸ਼ਹਿਰ ਦੇ ਥੋੜੇ ਆਪਣੇ ਬੱਚੇ ਕਰ ਰਹੇ ਆ ਥੋੜੇ ਆਪਣੇ ਅਜੀਜ਼ ਕਰ ਰਹੇ ਆ ਸੋ ਤੁਸੀਂ ਹਮਮਾ ਮਾ ਕੇ ਪਹੁੰਚੋ ਅੱਡੇ ਨਾਲੋਂ ਜੋ ਪ੍ਰਬੰਧ ਹੋਣਗੇ ਮੇਰਾ ਖਿਆਲ ਇਸ ਸਾਲ ਸਾਰਿਆਂ ਨਾਲੋਂ ਵਧੀਆ ਪ੍ਰਬੰਧ ਕਰਨ ਦੀ ਸੀ ਕੋਸ਼ਿਸ਼ ਕੀਤੀ ਆ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਭ ਤੋਂ ਵੱਡੀ ਦਿੱਕਤ ਉਹ ਰਵਾਸ਼ਰੂਮ ਦੀ ਹੁੰਦੀ ਸੀ 10 ਲੱਖ ਰੁਪਇਆ ਲਾ ਕੇ ਇੱਥੇ ਬਾਥਰੂਮ ਵੀ ਲੱਗ ਬਣ ਚੁੱਕੇ ਨੇ ਸੋ ਰਾਮ ਰੀਲਾ ਦੇ ਮੰਚਨ ਦੀਆਂ ਤਿਆਰੀਆਂ ਸਾਡੀ ਸਰਪ੍ਰਿਵਕਾਰੀ ਸਭਾ ਵੱਲੋਂ ਪੂਰੀਆਂ ਕਰ ਲੀਆਂ ਨੇ ਸਿਰਫ ਕੱਲ ਨੂੰ 9 ਵਜੇ ਤੁਹਾਡੇ ਸਾਰਿਆਂ ਦਾ ਇੰਤਜ਼ਾਰ ਆ ਤੁਸੀਂ ਹੁਮੋ ਮਾ ਕੇ ਪਹੁੰਚੋ ਕੱਲ ਤੋਂ ਰਾਮ ਰੀਲਾ ਸ਼ੁਰੂ ਆ ਮੰਚਨ ਸ਼ੁਰੂ ਆ ਸੋ ਬੇਨਤੀ ਆ ਅਪੀਲ ਆ ਕੈਮਰੇ ਅਸੀਂ ਲਗਵਾ ਦਿੱਤੇ ਨੇ ਤੇ ਇਹਦੇ ਨਾਲ ਫੂਸ ਸਾਹਿਬ ਨਾਲ ਮੈਨੂੰ ਗੱਲ ਬੜੀ ਵਧੀਆ ਲੱਗੀ ਜਦੋਂ ਇਹਨਾਂ ਨੇ ਕਿਹਾ ਇਸ ਵਾਰ ਕੈਮਰੇ ਜ਼ਰੂਰ ਲਗਵਾਉਣੇ ਆ ਤਾਂ ਕਿ ਕੋਈ ਅਨਸ਼ਕਾ ਵੀ ਘਟ ਨਾ ਆਵੇ ਤੇ ਸਹਰੇ ਵਾਲੇ ਦਿਨ ਕੋਈ ਖਾਸ ਪ੍ਰੋਗਰਾਮ ਹੋਊਗਾ ਜੀ ਬੁਸ਼ਹਿਰਾ ਦੇਖੋ ਇੱਕ ਧਾਰਮਿਕ ਮੰਚ ਆ ਇਹ ਮੈਂ ਬੜੇ ਮਾਨ ਨਾਲ ਇਹ ਗੱਲ ਕਹਿ ਰਿਹਾ ਕਿ ਮੱਛਵੜਾ ਸਾਹਿਬ ਜੀ ਇੱਕ ਪਹਿਲਾ ਸਾਡਾ ਮੱਛਵੜਾ ਸਾਹਿਬ ਪੂਰੇ ਪੰਜਾਬ 'ਚ ਮੈਂ ਮੰਨਦਾ ਵੀ ਇੱਕ ਧਾਰਮਿਕ ਮੰਚਾ ਜਿੱਥੇ ਅਸੀਂ ਅਜੇ ਤੱਕ ਕੋਈ ਗਾਣ ਵਾਲਾ ਨਹੀਂ ਬੁਲਾਇਆ ਪਿਛਲੇ ਸਾਲ ਅਸੀਂ ਅਜੇ ਫੇਰ ਮੈਂ ਸੂਸਬਾਹ ਨੂੰ ਕਹਿ ਰਿਹਾ ਸੀ ਵੀ ਸਮਰਾਲੇ ਖੰਨੇ ਕਲਾਕਾਰਾਂ ਨੇ ਆਪਾਂ ਵੀ ਬੁਲਾ ਲੀਏ ਤਾਂ ਇਹਨਾਂ ਨੇ ਮੈਨੂੰ ਕਿਹਾ ਕਿ ਆਪਣਾ ਧਾਰਮਿਕ ਮੰਚਾ ਅਜੇ ਤੱਕ ਆਪਾਂ ਨਹੀਂ ਬੁਲਾਇਆ ਤੇ ਆਪਾਂ ਇਸ ਵਾਰ ਵੀ ਨਹੀਂ ਬੁਲਾਉਣਾ ਅਸੀਂ ਮਰਿਆਦਾ ਵਿੱਚ ਰਹਿ ਕੇ ਹੀ ਕੋਸ਼ਿਸ਼ ਇਹ ਕਰਾਂਗੇ ਕਿ ਜਿਹੜੇ ਸਾਡੇ ਪੁੱਤਲੇ ਨੇ ਇਸ ਵਾਰ ਦੇਖਣ ਯੋਗ ਹੋਵਾਂਗੇ ਹੋਰ ਜੋ ਇੰਤਜ਼ਾਮ ਆ ਉਹ ਕਰਾਂਗੇ ਪਰ ਜੋ ਧਾਰਮ ਮਾਂਚਾ ਧਾਰਮਿਕ ਸਿੰਗੜਾ ਨਾਲ ਇਤਿਹਾਸ ਰਹੀ ਲੱਗੀ ਕਿਹੜੀਆਂ ਨਾਈਟਾਂ ਖਾਸ ਕਰਕੇ ਦੇਖਣਯੋਗ ਹੋਣਗੀਆਂ ਰਾਮ ਰਿੱਲਾ ਦੀਆਂ ਜੇ ਕੁਝ ਨਵਾਂ ਜਿਹੇ ਦੇਖ ਸਕਦੇ ਸਭ ਤੋਂ ਵੱਡੀ ਤਾੜਕਾ ਨਾਈਟ ਆਪਣਾ ਲਕਸ਼ਮਨ ਮੂਰਸ਼ਾ ਬਾਗ ਜੜਾ ਤਕਰੀਬਨ ਮੈਂ ਤਾਂ ਇਹ ਕਹੂੰਗਾ ਕਿ ਸਾਰੇ ਕਲਾਕਾਰ ਸਾਡੇ ਆਪਣੇ ਨੇ ਨਵੇਂ ਮੁੰਡੇ ਨੇ ਜਸ਼ੀਲੇ ਮੁੰਡੇ ਨੇ ਔਰ ਉਹਨਾਂ ਨੇ ਇਸ ਵਾਰ ਕੋਸ਼ਿਸ਼ ਕੀਤੀ ਹੈ ਕੁਝ ਨਵਾਂ ਪੇਸ਼ ਕਰਨ ਦੀ ਔਰ ਉਹਨਾਂ ਨੂੰ ਹੌਸਲਾ ਵਜਾਈ ਕਿਉਂਕਿ ਸ਼ਹਿਰ ਦੇ ਬੱਚਿਆਂ ਲਈ ਇਹਨਾਂ ਨੂੰ ਅਸੀਂ ਕੋਈ ਪੈਸੇ ਤਾਂ ਦਿੱਤੇ ਨਹੀਂ 15 ਦਿਨਾਂ ਤੋਂ ਸਮਾਂ ਕੱਢ ਕੇ ਰਾਤ ਨੂੰ ਸਾਡੇ ਲਈ ਇਹ ਸਿਰਫ ਸਾਡੇ ਲਈ ਆਪਣੇ ਲੋਕਾਂ ਲਈ ਹੀ ਇਹ ਰਾਤ ਨੂੰ ਜਾ ਕੇ ਇਹਨਾਂ ਨੇ ਤਿਆਰੀ ਕੀਤੀ ਆ ਸੋ ਇਹਨਾਂ ਦਾ ਸਾਥ ਦੋ ਸਾਡੀ ਸਰਬਦਕਾਰੀ ਸਭਾ ਦਾ ਸਾਥ ਦੋ ਜੇ ਕਿਸੇ ਨੇ ਸਹਿਯੋਗ ਕਰਨਾ ਸੂਸ਼ਾਬ ਨਾਲ ਕੰਟੈਕਟ ਕਰ ਲਓ ਜੋ ਵੀ ਕਿਸੇ ਦੀ ਜ ਕਿਸੇ ਨੇ ਦਾਨ ਜੋ ਵੀ ਕਰਨਾ ਤੇ ਸੂਸ਼ਾਬ ਨਾਲ ਕੰਟੈਕਟ ਕਰੋ ਕਿਉਂਕਿ ਤੁਹਾਡੇ ਸਹਿਯੋਗ ਨਾਲ ਹੀ ਇਹ ਰੌਣਕ ਰਿਲਾ ਹੋਣੀ ਜਿੱਥੇ ਕਲਾਕਾਰ ਬੁਲਾਏ ਜਾਂਦੇ ਉਹਨਾਂ ਨੂੰ ਤੁਹਾਡਾ ਕੀ ਸੁਨੇਹਾ ਜੀ ਕਲਾਕਾਰਾਂ ਦਾ ਸੁਨੇਹਾ ਕਲਾਕਾਰ ਤਾਂ ਇਸ ਮੰਚ ਦੀ ਜਾਨ ਹੈ ਉਹਨਾਂ ਨੂੰ ਕੀ ਸਨੇਹਾ ਦੇਣਾ ਉਹਨਾਂ ਦਾ ਜੇ ਕੋਈ ਸਨੇਹਾ ਸਾਨੂੰ ਜਰੂਰ ਦੋ ਸੋ ਮੈਂ ਤਾਂ ਇਹੀ ਬੇਨਤੀ ਕਰੂੰਗਾ ਮੈਂ ਧੰਨਵਾਦ ਕਰਦਾ ਸਾਰੇ ਕਲਾਕਾਰਾਂ ਦਾ ਜਿਨ੍ਹਾਂ ਨੇ ਇੰਨੇ ਸਮੇਂ ਤੋਂ ਰਿਆਸਤ ਸ਼ੁਰੂ ਕੀਤੀ ਹੈ